ਪੰਜਾਬ ਐਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਅੱਜ ਬਾਰ ਐਸੋਸੀਏਸ਼ਨ ਦੇ ਤੀਜੀ ਵਾਰ ਪ੍ਰਧਾਨ ਬਣੇ ਕਰਮਜੀਤ ਸੰਧੂ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਸਨਮਾਨਿਤ ਕਰਨ ਮੌਕੇ ਮਾਣ ਮਹਿਸੂਸ ਕਰ ਰਹੀ ਹੈ। ਅੱਜ ਅਸੀਂ ਇਹ ਪ੍ਰੋਗਰਾਮ ਇੱਕ ਇਹਨਾਂ ਦੀ ਵਧੀਆ ਛਵੀ, ਇਮਾਨਦਾਰੀ ਤੇ ਤੀਜੀ ਵਾਰ ਪ੍ਰਧਾਨ ਬਣੇ, ਕਿਉਂਕਿ ਇਹ ਪੱਤਰਕਾਰ ਵੀ ਨੇ, ਸਾਡੇ ਪੱਤਰਕਾਰ ਭਰਾ ਨੇ, ਇਸ ਕਰਕੇ ਸਾਰੀ ਟੀਮ ਨੇ ਡਿਸਾਈਡ ਕੀਤਾ ਸੀ ਕਿ ਇਹਨਾਂ ਨੂੰ ਅਸੀਂ ਬੁਲਾ ਕੇ ਸਨਮਾਨ ਦਈਏ। ਤੇ ਵੈਸੇ ਤਾਂ ਸਾਰੀਆਂ ਸ਼ਖਸੀਅਤਾਂ ਸਨਮਾਨਯੋਗ ਨੇ, ਬੜੇ ਸਾਲਾਂ ਤੋਂ ਬੜੇ ਵਧੀਆ ਕੰਮ ਕਰ ਰਹੀਆਂ ਨੇ ਤੇ ਸਾਡੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਅੱਗੇ ਵੀ ਹੋਰ ਵੀ ਵਧੀਆ ਕੰਮ ਕਰਨ ਤੇ ਆਪਦੇ ਅਹੁਦੇ ਨੂੰ ਵਧੀਆ ਢੰਗ ਨਾਲ ਨਿਰਵਾਹ ਕਰਨ।
ਸਭ ਤੋਂ ਪਹਿਲਾਂ ਜੀ ਮੈਂ ਪ੍ਰੈਸ ਕਲੱਬ ਦਾ ਬਹੁਤ ਹੀ ਧੰਨਵਾਦੀ ਹਾਂ ਆਪਣੇ ਪੂਰੀ ਬਾਰ ਐਸੋਸੀਏਸ਼ਨ ਵੱਲੋਂ ਕਿ ਉਹਨਾਂ ਨੇ ਅੱਜ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਇੱਥੇ ਇਨਵਾਈਟ ਕਰਿਆ ਤੇ ਸਨਮਾਨਿਤ ਕਰਨ ਵਾਸਤੇ। ਮੈਂ ਇੱਕ ਬੜੀ ਛੋਟੀ ਉਮਰ 'ਚ ਪੜ੍ਹਿਆ ਸੀਗਾ ਕਿ ਦੋ ਤਰ੍ਹਾਂ ਦੇ ਪ੍ਰੋਫੈਸ਼ਨਲਸ, ਐਡਵੋਕੇਸੀ ਤੇ ਸੈਕੰਡਲੀ ਪ੍ਰੈਸ, ਇਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਜੀ, ਕਿ ਐਡਵੋਕੇਟ ਅਦਾਲਤ ਦੇ ਅੰਦਰ ਲੋਕਾਂ ਨੂੰ ਇਨਸਾਫ ਦਿਲਵਾਉਂਦਾ ਹੈ ਜੀ, ਤੇ ਜਿਹੜਾ ਪ੍ਰੈਸ ਹੈ ਉਹ ਅਦਾਲਤ ਦੇ ਬਾਹਰ ਲੋਕਾਂ ਦੇ ਇਨਸਾਫ ਲਈ ਬੜੀ ਤਗੜੀ ਲੜਾਈ ਲੜਦਾ ਹੈ। ਬਸ ਇਹੀ ਹੈ, ਦੋ ਸ਼ਬਦ ਕਹਿਣੇ ਸੀ। ਬੜਾ ਹੀ ਧੰਨਵਾਦ ਤੁਹਾਡਾ ਪੂਰੇ ਪ੍ਰੈਸ ਕਲੱਬ ਦਾ। ਤੇ ਸਾਡੇ ਸੰਧੂ ਸਾਹਿਬ ਨੇ ਬਹੁਤ ਤਨ ਤੇ ਮਨ ਦੇ ਹੀ ਨਾਲ ਮਿਹਨਤ ਕੀਤੀ ਤੇ ਅੱਜ ਉਹ ਇਸ ਸਥਾਨ ਤੇ ਹੈਗੇ ਨੇ।
ਸਭ ਤੋਂ ਪਹਿਲਾਂ ਸਾਡੇ ਮਾਣਯੋਗ ਪ੍ਰਧਾਨ ਜੀ, ਸਾਡੇ ਬਾਰ ਦੇ ਪ੍ਰਧਾਨ ਜੀ ਤੇ ਸਾਡੇ ਛਾਬੜਾ ਸਾਹਿਬ ਪ੍ਰਧਾਨ ਜੀ ਤੇ ਨਾਲ ਮੇਰੇ ਸਮੂਹ ਬਾਰ ਮੈਂਬਰ ਅਤੇ ਸਮੂਹ ਰਿਸਪੈਕਟਡ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਜੋ ਵੀ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਇਹਨਾਂ ਨੇ ਸਾਨੂੰ ਸਾਰਿਆਂ ਨੇ ਸਨਮਾਨਿਤ ਕੀਤਾ। ਜੀ ਆਇਆਂ ਨੂੰ ਸਾਰਿਆਂ ਦਾ ਕਰਦਾ ਮੈਂ। ਇਹ ਸਾਡੀ ਹਮੇਸ਼ਾ ਹੀ ਮੇਰੀ ਅੱਗੇ ਵੀ ਖੁਆਇਸ਼ ਰਹੀ ਹੈ, ਅੱਜ ਤੋਂ 10-15 ਸਾਲ ਪਹਿਲਾਂ, ਕਿ ਜਿੰਨੇ ਡਾਕਟਰ ਨੇ ਜਾਂ ਜਿੰਨੇ ਪ੍ਰੈਸ ਰਿਪੋਰਟਰ ਨੇ ਜਾਂ ਜਿੰਨੇ ਵੀ ਵਕੀਲ ਨੇ, ਇਹਨਾਂ ਦਾ ਇੱਕ ਸਾਂਝਾ ਕਲੱਬ ਟਾਈਪ ਇੱਕ ਸਾਂਝੀ ਸੰਸਥਾ ਹੋਣੀ ਚਾਹੀਦੀ ਹੈ, ਤਾਂ ਕਿ ਇਹਨਾਂ ਦੀਆਂ ਫੈਮਲੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਪਰ ਪਰਮਾਤਮਾ ਨੇ ਚਾਹਿਆ ਕਿ ਉਸ ਵੇਲੇ ਡਾਕਟਰ ਛਾਬੜਾ ਜੀ ਸੀ, ਉਹ ਐਕਸਪਾਇਰ ਹੋ ਗਏ, ਸਾਡੇ ਪ੍ਰਧਾਨ ਜੋਗਿੰਦਰ ਸਿੰਘ ਕੁੱਕੜ ਸੀ, ਉਹ ਵੀ ਐਕਸਪਾਇਰ ਹੋ ਗਏ। ਸਾਡਾ ਇਹ ਉਹ ਉਪਰਾਲਾ ਕਾਮਯਾਬ ਨਹੀਂ ਹੋ ਸਕਿਆ। ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਜਿਸ ਤਰ੍ਹਾਂ ਅੱਜ ਤੁਸੀਂ ਇੱਕ ਅੱਛਾ ਉਪਰਾਲਾ ਕੀਤਾ ਹੈ, ਸਾਰੇ ਵਕੀਲਾਂ ਨੂੰ ਸਨਮਾਨਿਤ ਕੀਤਾ ਹੈ, ਇਹ ਵੀ ਪ੍ਰੈਸ ਰਿਪੋਰਟਰ ਜਿੰਨੇ ਵੀ ਨੇ ਸਾਡੇ ਭਾਈਚਾਰੇ ਦੇ, ਇਕੱਠੇ ਹੋ ਕੇ ਇਸ ਤਰ੍ਹਾਂ ਦਾ ਉਪਰਾਲਾ ਕਰੀਏ ਕਿ ਤਾਂ ਕਿ ਸਮਾਜ ਸਾਡਾ ਅੱਗੇ ਲਿਆਂਦਾ ਜਾ ਸਕੇ, ਕਿਸੇ ਨੂੰ ਕਿਸੇ ਪ੍ਰੋਬਲਮ ਦੀ ਸਮੱਸਿਆ ਨਾ ਹੋਵੇ। ਫਿਰ ਮੈਂ ਇਸ ਗੱਲ ਤੇ ਆ ਕੇ ਸਾਰੇ ਭਾਈਚਾਰੇ ਦਾ ਸਨਮਾਨ ਕਰਨਾ। ਜਿਹੜਾ ਸਾਡਾ ਗਰੁੱਪ ਅੱਜ ਆਇਆ ਸੰਧੂ ਸਾਹਿਬ ਦਾ, ਸਾਡੇ ਗਰੁੱਪ ਨੇ ਦਿੱਤੀ ਹੈ, ਇਹਨਾਂ ਨੇ ਮਿਹਨਤ ਕੀਤੀ ਹੈ ਤੇ ਇਮਾਨਦਾਰੀ ਦੇ ਤੇ ਆ ਕੇ ਸਾਰਿਆਂ ਨੂੰ ਵੋਟਾਂ ਪਈਆਂ ਨੇ ਔਰ ਸਪੋਰਟ ਨਾਲ ਅਸੀਂ ਅੱਜ ਇਸ ਅਹੁਦੇ ਤੱਕ ਪਹੁੰਚੇ ਹਾਂ। ਬਾਕੀ ਸਾਰਿਆਂ ਦਾ ਧੰਨਵਾਦ ਫਿਰ ਅਗੇਨ ਸਾਰਿਆਂ ਦਾ।